ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ ਬੂਟਾ ਕੋਟਲੀ। ਅੱਜ ਦੀ ਵੀਡੀਓ ਆਪਾਂ ਚਾਰ ਟਰੈਕਟਰ ਲੈ ਕੇ ਆਏ ਆ ਬਾਈ ਵਿਕਾਊ, ਤੇ ਇੱਕ ਤਵੀਆਂ ਦਾ ਸੈੱਟ ਆ, ਪੰਜ ਚੀਜ਼ਾਂ ਤੇ ਪੰਜੇ ਸਾਰੇ ਭਰਾ ਦੇਖ ਲਓ। ਤੇ ਆਹ ਬਾਈ ਜਿਹੜਾ ਪਹਿਲਾ ਟਰੈਕਟਰ ਚੱਲੀ ਜਾਂਦਾ 3600 ਫੋਰਡ, ਇਹ ਬਾਈ ਮੋਡੀਫਾਈ ਹੋਇਆ ਟਰੈਕਟਰ ਆ ਤੇ ਬਾਈਆਂ ਦਾ ਕੰਮ ਆ ਮੋਡੀਫਾਈ ਟਰੈਕਟਰ ਕਰਨਾ। ਇੱਕ 911 ਕਰਦੇ ਆ ਬਾਈ ਟਰੈਕਟਰ ਜ਼ਿਆਦੇ ਤੇ ਇੱਕ ਕਰਦੇ ਆ ਫੋਰਡ। ਤੇ ਬਾਈਆਂ ਦਾ ਜਿਹੜਾ ਐਡਰੈਸ ਆ, ਇਹ ਬਾਈ, ਬਾਈ ਦਾ ਨਾਂ ਗੁਰਮੇਲ ਸਿੰਘ ਆ ਤੇ ਪਿੰਡ ਵਡਾਲਾ। ਤੇ ਜਿਹੜਾ ਵਡਾਲਾ ਪਿੰਡ ਆ ਬਾਈ, ਇਹ ਬਿਆਸ ਦੇ ਕੋਲੇ ਪਿੰਡ ਆ। ਉੱਥੇ ਬਾਈ ਟਰੈਕਟਰ ਮੋਡੀਫਾਈ ਕਰਦੇ ਆ ਟਰੈਕਟਰ। ਕਿਸੇ ਨੇ ਭਾਈ ਨੇ ਮੋਡੀਫਾਈ ਟਰੈਕਟਰ ਕਰਾਉਣਾ ਹੋਵੇ ਮੋਡੀਫਾਈ, ਤੇ ਉਹ ਬਾਈ ਟਰੈਕਟਰ ਕਰਾ ਸਕਦਾ। 911 ਵੀ ਜ਼ਿਆਦੇ ਕਰਦੇ ਤੇ ਫੋਰਡ ਜ਼ਿਆਦੇ ਕਰਦੇ ਤੇ ਵੇਚਦੇ ਵੀ ਆ ਬਾਈ। 911 ਮਿਲ ਜਾਂਦੇ ਆ ਬਾਈਆਂ ਤੋਂ ਮੋਡੀਫਾਈ ਹੋਏ ਤੇ ਫੋਰਡ ਵੀ ਮਿਲ ਜਾਂਦੇ ਆ। ਤੇ ਜਿਵੇਂ ਆਹ ਫੋਰਡ ਬਾਈਆਂ ਨੇ ਇੱਕ ਵੇਚਣਾ, ਸੇਲ ਕਰਨਾ ਆ। ਸਾਰੇ ਭਰਾ ਦੇਖ ਲਓ ਬਾਈ, ਮੋਡੀਫਾਈ ਟਰੈਕਟਰ ਬਹੁਤ ਸੋਹਣਾ, ਚਾਰੇ ਟਾਇਰ ਨਵੇਂ ਆ ਬਾਈ ਤੇ 93 ਮਾਡਲ ਆ, 93 ਮਾਡਲ ਆ ਟਰੈਕਟਰ, ਪੰਜਾਬ ਨੰਬਰ ਆ ਫੋਰਡ ਤੇ ਚਾਰੇ ਟਾਇਰ ਨਵੇਂ ਆ ਤੇ ਅਮਰੌਨ ਦੀ ਬੈਟਰੀ ਧਰੀ ਹੋਈ ਹੈ ਜਮਾਂ ਨਵੀਂ ਬਾਈ ਤੇ ਪੂਰਾ ਸ਼ਿੰਗਾਰਿਆ ਟਰੈਕਟਰ ਆ। ਕਿਸੇ ਨੇ ਵੀ ਟਰੈਕਟਰ ਲੈਣਾ ਹੋਵੇ ਤੇ 2 ਲੱਖ ਤੇ 15,000 ਦਾ ਟਰੈਕਟਰ ਬਾਈ ਦੇ ਦੇਣਗੇ ਬਾਈ ਇਹ। ਤੇ ਥੱਲੇ ਬਾਈਆਂ ਦਾ ਬਾਈ ਫੋਨ ਨੰਬਰ ਆ ਤੇ ਬਾਈਆਂ ਨਾਲ ਬਾਈ ਕਰ ਲਿਓ ਗੱਲ। ਤੇ ਕਿਸੇ ਨੇ ਮੋਡੀਫਾਈ ਟਰੈਕਟਰ ਕਰਾਉਣਾ ਹੋਵੇ ਤੇ ਬਾਈਆਂ ਨਾਲ ਤਾਂ ਵੀ ਗੱਲ ਕਰ ਲਿਓ ਬਾਈ, ਤੇ ਜੇ ਖਰੀਦਣਾ ਹੋਵੇ ਤੇ ਤਾਂ ਵੀ ਗੱਲ ਕਰ ਲਿਓ ਬਾਈ। ਤੇ ਥੱਲੇ ਬਾਈਆਂ ਦਾ ਫੋਨ ਨੰਬਰ ਆ ਤੇ ਕਰ ਲਿਓ ਬਾਈਆਂ ਨਾਲ ਬਾਈ ਗੱਲ। ਤੇ ਇਦੂੰ ਪਿੱਛੇ ਤਿੰਨ ਟਰੈਕਟਰ ਹੋਰ ਆ, ਉਹ ਵੀ ਸਾਰੇ ਭਰਾ ਦੇਖ ਲਓ। ਇੱਕ ਤਵੀਆਂ ਸੈੱਟ ਆ, ਉਹ ਵੀ ਸਾਰੇ ਭਰਾ ਦੇਖ ਲਓ। ਬਾਈ ਜੀ, ਆਹ ਟਰੈਕਟਰ ਜਿਹੜਾ ਸਵਰਾਜ 855, ਇਹ ਪੁਰਾਣਾ ਮਾਡਲ ਬਾਈ, 1997 ਮਾਡਲ ਆ ਤੇ ਪੰਜਾਬ ਨੰਬਰ ਆ ਬਾਈ। ਸਾਰੇ ਭਰਾ ਵੇਖ ਲਓ ਵੀ ਕਿਸੇ ਨੇ ਵੀ 855 ਪੁਰਾਣਾ ਮਾਡਲ ਲੈਣਾ ਹੋਵੇ ਤੇ ਬਾਈ ਦਾ ਨਾਮ ਪਰਮਿੰਦਰ ਤੇ ਪਿੰਡ ਫਤਿਹਗੜ੍ਹ ਸਾਹਿਬ, ਤੇ ਪਿੰਡ ਫਤਿਹਗੜ੍ਹ ਸਾਹਿਬ ਖੜਾ ਬਾਈ, ਪਰਮਿੰਦਰ ਆ ਬਾਈ ਦਾ ਨਾਂ, ਉਹਦੇ ਘਰੇ ਖੜਾ ਬਾਈ ਟਰੈਕਟਰ, ਪੁਰਾਣਾ ਮਾਡਲ ਸਵਰਾਜ 97 ਮਾਡਲ ਆ, ਪੰਜਾਬ ਨੰਬਰ ਤੇ ਚਾਰੇ ਟਾਇਰ ਬਾਈ ਪੱਕੇ, 60-70 ਪੈਸੇ ਚਾਰੇ ਟਾਇਰ ਪੱਕੇ ਟਾਇਰ ਆ ਬਾਈ। ਆਹ ਚੀਜ਼ ਆ ਵੀ ਕਿਸੇ ਭਰਾ ਨੇ ਲੈਣਾ ਹੋਵੇ, PTO 540 ਤੇ 6 ਝਰੀ ਹੋਇਆ ਵਾ, 6 ਝਰੀ ਬਾਈ ਹੋਇਆ ਵਾ ਟਰੈਕਟਰ ਬਾਈ ਕਹਿੰਦਾ ਮੇਰਾ। ਤੇ ਆਹ ਟਰੈਕਟਰ ਆ ਬਈ, ਬਾਈ ਕਹਿੰਦਾ ਮੇਰਾ ਟਰੈਕਟਰ ਕਿਸੇ ਨੂੰ ਵੀ ਫਿੱਟ ਆ ਗਿਆ ਹੋਇਆ ਤੇ 1,75,000 ਦਾ ਟਰੈਕਟਰ ਮੈਂ ਦੇ ਦੂੰਗਾ ਬਾਈ। ਤੇ ਸਾਰੇ ਭਰਾ ਦੇਖ ਲਓ ਬਾਈ, ਥੱਲੇ ਬਾਈ ਦਾ ਨੰਬਰ ਆ ਤੇ ਉੱਤੇ ਨੰਬਰ ਵੀ ਮੇਰਾ ਹੁੰਦਾ, ਮੈਂ ਸਾਰੀਆਂ ਵੀਡੀਓ 'ਚ ਦੱਸਦਾ ਰਹਿਣਾ। ਕਿਸੇ ਨੇ ਵੀ ਕੋਈ ਖੇਤੀਬਾੜੀ ਦਾ ਕੋਈ ਵੀ ਸੰਦ ਵੇਚਣਾ, ਉਹ ਮੈਨੂੰ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਤੇ ਆਪਾਂ ਬਾਈ ਫ੍ਰੀ ਆਹ ਵੀਡੀਓ ਪਾਉਣੇ ਆ ਤੇ ਫ੍ਰੀ ਐਡਰੈਸ ਦੱਸਦੇ ਆ। ਜਿਵੇਂ ਆ ਬਾਈ ਦਾ ਟਰੈਕਟਰ ਦੱਸੀ ਜਾਂਦਾ, ਕੋਈ ਵੀ ਭਰਾ ਕੋਈ ਵੀ ਖੇਤੀਬਾੜੀ ਦਾ ਕਿਸੇ ਨੇ ਵੀ ਸੰਦ ਵੇਚਣਾ ਤੇ ਮੈਨੂੰ ਉੱਪਰਲੇ ਨੰਬਰ ਤੇ ਦੱਸ ਦਿਆ ਕਰੋ। ਤੇ ਆ ਥੱਲੇ ਥੱਲੇ ਜਿੰਨੇ ਵੀ ਨੰਬਰ ਹੁੰਦੇ ਤੇ ਬਾਈ ਮਸ਼ੀਨਰੀ ਵਾਲਿਆਂ ਦੇ ਨੰਬਰ ਹੁੰਦੇ ਆ। ਤੇ ਬਾਈ ਕਹਿੰਦਾ ਕਿਸੇ ਨੂੰ ਵੀ ਮੇਰਾ ਟਰੈਕਟਰ 855 ਆਹ ਪੁਰਾਣਾ ਮਾਡਲ ਆ ਗਿਆ ਹੋਇਆ ਫਿੱਟ, 1,75,000 ਦਾ ਬਈ ਮੈਂ ਟਰੈਕਟਰ ਦੇ ਦੂੰਗਾ। ਤੇ ਬਾਈ ਦਾ ਬਾਈ ਥੱਲੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਜਿਹੜਾ ਟਰੈਕਟਰ ਆਇਸ਼ਰ ਟਰੈਕਟਰ ਆ, ਇਹ 2019 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਬਠਿੰਡੇ ਦਾ ਹੀ ਨੰਬਰ ਆ ਤੇ ਬਠਿੰਡਾ ਹੀ ਬਾਈ ਦਾ ਜ਼ਿਲ੍ਹਾ ਤੇ ਪਿੰਡ ਦਿਉਣ ਖੜਾ ਬਾਈ, ਤੇ ਦਿਉਣ ਪਿੰਡ ਜ਼ਿਲ੍ਹਾ ਬਠਿੰਡੇ ਚ ਆਉਂਦਾ, ਉੱਥੇ ਟਰੈਕਟਰ ਖੜਾ ਬਾਈ। ਆਇਸ਼ਰ ਟਰੈਕਟਰ 19 ਮਾਡਲ ਆ, 2019 ਮਾਡਲ ਤੇ ਪੰਜਾਬ ਨੰਬਰ ਆ। ਕਿਸੇ ਨੇ ਵੀ ਬਾਈ ਟਰੈਕਟਰ ਲੈਣਾ ਹੋਵੇ ਤੇ ਜਮਾਂ ਨਵਾਂ ਟਰੈਕਟਰ ਆ ਬਾਈ, ਚਾਰੇ ਟਾਇਰ ਨਵੇਂ ਆ ਤੇ ਨਵੀਂ ਬੈਟਰੀ ਆ ਬਾਈ ਕਹਿੰਦਾ, ਸਾਰੇ ਪਾਸਿਓਂ ਓਕੇ ਆ ਟਰੈਕਟਰ। ਤੇ ਕਿਸੇ ਭਰਾ ਨੇ ਲੈਣਾ ਹੋਵੇ ਆਇਸ਼ਰ ਟਰੈਕਟਰ ਬਾਈ ਤੇ ਪਿੰਡ ਦਿਉਣ ਖੜਾ, ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਆਹ ਬਾਈ ਟਰੈਕਟਰ ਆ, ਕਿਸੇ ਭਰਾ ਨੂੰ ਬਾਈ ਦਾ ਟਰੈਕਟਰ ਮੇਰਾ ਫਿੱਟ ਆ ਗਿਆ ਹੋਵੇ ਤੇ 2,40,000 ਦਾ ਮੈਂ ਟਰੈਕਟਰ ਦੇ ਦੂੰਗਾ ਬਾਈ। ਆਹ ਟਰੈਕਟਰ ਆਇਸ਼ਰ ਟਰੈਕਟਰ, ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਥੱਲੇ ਨੰਬਰ ਆ ਬਾਈ ਦਾ ਤੇ ਬਾਈ ਨੂੰ ਲਾ ਲਿਓ ਫੋਨ। ਤੇ ਆਪਣੀਆਂ ਵੀ ਵੀਡੀਓ ਡੇਲੀ ਆਪਾਂ ਵੀਡੀਓ ਪਾਉਣੇ ਆ ਸੰਦਾਂ ਬੰਦਾਂ ਦੇ ਖੇਤੀਬਾੜੀ ਦੀਆਂ, ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਜਿਹੜੇ ਭਰਾ ਨਵਾਂ ਚੈਨਲ ਵੇਂਹਦੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਸਬਸਕ੍ਰਾਈਬ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਆਪਾਂ ਡੇਲੀ ਖੇਤੀਬਾੜੀ ਦੇ ਸੰਦੇ ਦੱਸਦੇ ਰਹਿੰਦੇ ਆ, ਜਿਵੇਂ ਆਹ ਦੱਸੀ ਜਾਂਦੇ ਆ ਬਾਈ ਦਾ ਟਰੈਕਟਰ ਦਿਉਣ ਖੜਾ ਬਾਈ, ਤੇ ਬਾਈ ਦਾ ਪਿੰਡ ਦਿਉਣ ਆ ਬਾਈ। ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆਹ 2019 ਮਾਡਲ ਆ ਗਿਆ ਹੋਇਆ ਆਇਸ਼ਰ ਫਿੱਟ, ਤੇ ਥੱਲੇ ਬਾਈ ਦਾ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਸੋਨਾਲੀਕਾ ਜਿਹੜਾ ਆਹ ਟਰੈਕਟਰ 750, ਇਹ ਬਾਈ ਦਾ ਨਾਂ ਗੁਰਵੀਰ ਆ ਤੇ ਪਿੰਡ ਸੂਰੇ ਵਾਲਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਈ ਸੂਰੇ ਵਾਲੇ ਪਿੰਡ ਖੜਾ। ਆਹ ਦੇਖ ਲਓ ਬਈ ਸਾਰੇ ਭਰਾ, 2003 ਮਾਡਲ ਆ ਟਰੈਕਟਰ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 90 ਪੈਸੇ ਆ ਬਾਈ। ਸਾਰੇ ਭਰਾ ਦੇਖ ਲਓ ਬਾਈ, ਡਬਲ ਕਲੱਚ ਆ, 6 ਝਿਰੀ ਆ। ਆਹ ਟਰੈਕਟਰ ਆ ਬਾਈ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਨੇ ਵੀ ਲੈਣਾ ਹੋਵੇ 2003 ਮਾਡਲ ਟਰੈਕਟਰ 50 ਦਾ ਸੋਨਾਲੀਕਾ ਤੇ ਬਾਈ ਕਹਿੰਦਾ 2 ਲੱਖ ਤੇ 15,000 ਦਾ ਟਰੈਕਟਰ ਦੇ ਦੂੰਗਾ ਬਾਈ ਮੈਂ। ਆਹ ਬਈ ਟਰੈਕਟਰ ਆ, ਸਾਰੇ ਭਰਾ ਦੇਖ ਲਓ, ਕਿਸੇ ਨੇ ਵੀ ਲੈਣਾ ਹੋਵੇ ਸੋਨਾਲੀਕਾ ਟਰੈਕਟਰ ਤੇ ਪਿੰਡ ਸੂਰੇ ਵਾਲੇ ਖੜਾ ਬਾਈ, ਤੇ ਬਾਈ ਦਾ ਨਾਂ ਗੁਰਵੀਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਬਾਈ ਕਹਿੰਦਾ 2 ਲੱਖ ਤੇ 15,000 ਦਾ ਟਰੈਕਟਰ ਦੇ ਦੂੰਗਾ ਮੈਂ। ਆਹ ਟਰੈਕਟਰ ਆ ਬਾਈ, ਸਾਰੇ ਭਰਾ ਦੇਖ ਲਓ ਤੇ ਲਾ ਲਿਓ ਬਾਈ, ਥੱਲੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਇਦੂੰ ਪਿੱਛੇ ਇੱਕ ਤਵੀਆਂ ਦਾ ਸੈੱਟ ਆ, ਉਹ ਵੀ ਸਾਰੇ ਭਰਾ ਦੇਖ ਲਓ ਬਾਈ। ਆਹ ਬਾਈ ਜੀ ਤਵੀਆਂ ਜਿਹੜੀਆਂ 16 ਤੇ ਪਿੰਡ ਮੱਲੇਵਾਲ ਨਾਭੇ ਕੋਲੇ ਤੇ ਜ਼ਿਲ੍ਹਾ ਪਟਿਆਲਾ, ਪਟਿਆਲੇ ਜ਼ਿਲ੍ਹੇ ਕੋਲੇ ਪਿੰਡ ਬਈ ਮੱਲੇਵਾਲ ਆ, ਉੱਥੇ ਤਵੀਆਂ ਪਈਆਂ ਬਈ 16। ਕਿਸੇ ਵੀ ਭਰਾ ਨੇ ਲੈਣੀਆਂ ਹੋਣ 16 ਤਵੀਆਂ ਤੇ ਆਹ ਪਈਆਂ ਬਾਈ, 80-85 ਪੈਸੇ ਤਵੇ ਆ ਬਈ ਤਵੀਆਂ ਦੇ, ਸਾਰੇ ਭਰਾ ਦੇਖ ਲਓ ਬਾਈ। ਤੇ 8 ਤੋਂ ਲੈ ਕੇ 8.5 ਤੱਕ ਕੁਇੰਟਲ ਤੱਕ ਵਜ਼ਨ ਆ ਤਵੀਆਂ ਦਾ ਤੇ ਵਧੀਆ ਬਾਈ। ਤੇ ਇਹ ਜੰਡੂ ਕਲਾਂ ਦੀਆਂ, ਸਰਹੰਦ ਵਾਲਿਆਂ ਦੀਆਂ ਬਣੀਆਂ ਬਈ ਤਵੀਆਂ, ਉਹਨਾਂ ਬਾਈਆਂ ਦੀਆਂ ਬਣੀਆਂ ਤਵੀਆਂ, ਇਹ ਜੰਡੂ ਕਲੇ ਸਰਹੰਦ ਦੀਆਂ ਬਣੀਆਂ। ਤੇ ਆਹ ਵੀ ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਆਹ ਪਈਆਂ ਬਈ 16 ਤਵੀਆਂ। ਤੇ ਬਾਈ ਕਹਿੰਦਾ ਕਿਸੇ ਨੂੰ ਵੀ ਮੇਰੀਆਂ 16 ਤਵੀਆਂ ਆ ਗਈਆਂ ਹੋਣ ਫਿੱਟ ਤੇ ਪੂਰੇ ਬਈ 76,000 ਦੀਆਂ ਤਵੀਆਂ ਦੇਊਂਗਾ ਮੈਂ। ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਆਪਣੇ ਕੋਲੇ ਪੰਜ ਵੀਡੀਓ ਸੀ ਬਾਈ ਤੇ ਆਪਾਂ ਪੰਜੇ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।